ਸਤਿਕਾਰਯੋਗ ਭੈਣੋ, ਭਰਾਵੋ, ਬੱਚਿਓ ਤੇ ਲੀਡਰ ਸਾਹਿਬਾਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਨੂੰ ਇੱਕ ਨਾ ਸਨੀ ਧਾਲੀਵਾਲ ਦੀ ਲਿਖੀ ਹੋਈ ਗੋਰੀ ਇਮੀਗ੍ਰੇਸ਼ਨ ਅਫਸਰ ਤੇ ਕਵਿਤਾ ਸੁਣਾਉਣੀ ਆ। ਹੁਣ ਤਾਂ ਆਪਣੇ ਜਾਣੀ ਲੁਧਿਆਣਾ ਬਣਿਆ ਪਿਆ ਕੈਨੇਡਾ, ਕਈ ਵਾਰੀ ਨਾ ਆਪਾਂ ਨੂੰ ਬਹੁਤ ਝਾਕ ਹੁੰਦੀ ਸੀ। ਜਦੋਂ ਅਸੀਂ ਆਉਣਾ ਸੀ, ਮੈਨੂੰ ਵੀ ਬੜਾ ਹੀ ਹੁੰਦਾ ਸੀ, ਕਦੋਂ ਸਾਡਾ ਵੀਜ਼ਾ ਆਊਗਾ, ਕਦੋਂ ਇੰਟਰਵਿਊ ਆਊ। ਤੇ ਜਦੋਂ ਆ ਗਿਆ, ਫਿਰ ਘਰ ਨੂੰ ਮੱਥਾ ਟੇਕ ਕੇ ਤੁਰਨਾ ਔਖਾ ਹੋ ਗਿਆ। ਇਸੇ ਤਰ੍ਹਾਂ ਇਹ ਇੱਕ ਕਿਸੇ ਲੜਕੀ ਬਾਰੇ ਆ। ਜਦੋਂ ਕੈਨੇਡੀਅਨ ਇਮੀਗ੍ਰੇਸ਼ਨ ਅਫਸਰ ਨੇ ਮੇਰੇ ਪਾਸਪੋਰਟ ਤੇ ਠੱਪਾ ਲਾਇਆ, ਮੈਂ ਬਾਪੂ ਵੱਲ ਵੇਖਿਆ। ਮੇਰੇ ਚਿਹਰੇ ਤੇ ਰੌਣਕ ਆਈ। ਮੇਰੇ ਸਰੀਰ ਵਿੱਚ ਕਰੰਟ ਦੌੜਿਆ, ਜਿਵੇਂ ਮੇਰਾ ਸਰੀਰ ਇੱਕਦਮ ਬਿਮਾਰ ਕੰਡਕਟਰ ਤੋਂ ਤੰਦਰੁਸਤ ਕੰਡਕਟਰ ਬਣ ਗਿਆ ਹੋਵੇ। ਸਰੀਰ ਵਿੱਚ ਝੁਣਝੁਣਾਹਟ ਜਿਹੀ ਹੋਈ, ਕੁਝ ਸੱਚ ਜਿਹਾ ਲੱਗਿਆ। ਅੱਡੀਆਂ ਥੋੜ੍ਹੀਆਂ ਉਤਾਂਹ ਚੁੱਕੀਆਂ ਗਈਆਂ। ਭਾਵੇਂ ਮੈਨੂੰ ਥੋੜ੍ਹਾ ਥੋੜ੍ਹਾ ਬੁਖਾਰ ਸੀ, ਸਰੀਰ ਟੁੱਟਿਆ ਹੋਇਆ ਸੀ, ਥੋੜ੍ਹੀ ਢਿੱਡ ਪੀੜ ਵੀ ਹੁੰਦੀ ਸੀ, ਐਡਵਿਲ ਦੀ ਗੋਲੀ ਤੁਰਨ ਵਿੱਚ ਮਦਦ ਕਰ ਰਹੀ ਸੀ, ਪਰ ਮੈਂ ਹੱਸੀ, ਮੈਂ ਖੁੱਲ੍ਹ ਕੇ ਹੱਸੀ, ਮੈਂ ਪਾਗਲਾਂ ਵਾਂਗ ਹੱਸੀ। ਚਿਹਰਾ ਹੱਸੂੰ ਹੱਸੂੰ ਕਰਨ ਲੱਗਿਆ, ਹੰਝੂ ਅੱਖਾਂ ਚੋਂ ਡਿੱਗਣ ਲੱਗੇ, ਗਮ ਦੇ ਨਹੀਂ, ਖੁਸ਼ੀ ਦੇ, ਵੀ ਕੈਨੇਡਾ ਜਾਵਾਂਗੇ ਹੁਣ। ਨੱਕ ਚੋਂ ਪਾਣੀ ਵਗਣ ਲੱਗਿਆ, ਜ਼ੁਕਾਮ ਕਰਕੇ ਨਹੀਂ, ਖੁਸ਼ੀ ਕਰਕੇ। ਮੈਂ ਆਪਣੇ ਹਾਸੇ ਤੇ ਕਾਬੂ ਪਾਇਆ, ਬਾਪੂ ਦੀ ਪੱਗ ਵੱਲ ਵੇਖਿਆ। ਬਾਪੂ ਪੁੱਛਦਾ, "ਕੀ ਦੇਖਦੀ ਐਂ?" ਬਾਪੂ, ਹੁਣ ਤੇਰੀ ਪੱਗ ਨੂੰ ਕੋਈ ਫਿਕਰ ਨਹੀਂ, ਹੁਣ ਤੇਰੀ ਪੱਗ ਨੂੰ ਦਾਗ ਤੋਂ ਡਰਨ ਦੀ ਲੋੜ ਨਹੀਂ। ਬਾਪੂ ਖੁੱਲ੍ਹ ਕੇ ਤਾਂ ਨਹੀਂ ਹੱਸਿਆ, ਪਰ ਥੋੜ੍ਹਾ ਜਿਹਾ ਮੁਸਕਰਾਇਆ। ਮੈਂ ਬਾਪੂ ਨੂੰ ਖਿੜਕੀ ਵਿੱਚ ਦੀ ਉੱਡਦੀਆਂ ਗੀਜ਼ ਦਿਖਾਈਆਂ। ਬਾਪੂ, ਹੁਣ ਤੇਰੀ ਧੀ ਗੀਜ਼ ਬਣੂਗੀ। ਕੀ ਕਹਿੰਦੀ? ਬਾਪੂ, ਹੁਣ ਤੇਰੀ ਧੀ ਵੀ ਗੀਜ਼ ਬਣੂਗੀ। ਹੁਣ ਮੈਂ ਆਜ਼ਾਦ ਦੇਸ਼ ਦੀ ਆਜ਼ਾਦ ਪੰਛੀ ਬਣੂੰਗੀ, ਆਪਣੇ ਸੁਪਨੇ ਸਾਕਾਰ ਕਰੂੰਗੀ। ਮੈਂ ਬਾਪੂ ਦੀਆਂ ਅੱਖਾਂ ਵਿੱਚ ਦੇਖਿਆ, ਬਾਪੂ ਦੇ ਕੰਬਦੇ ਹੱਥਾਂ ਵੱਲ ਦੇਖਿਆ। ਬਾਪੂ ਆਪਣੇ ਖਰਬੇ ਖਰਬੇ ਹੱਥਾਂ ਨਾਲ ਨਵੀਂ ਨਵੀਂ ਪਾਸਪੋਰਟ ਤੇ ਲੱਗੀ ਕੈਨੇਡੀਅਨ ਮੋਹਰ ਤੇ ਫੇਰ ਰਿਹਾ ਸੀ। ਗੋਰੀ ਅਫਸਰ ਨੇ ਚਿੱਟੇ ਚਿੱਟੇ ਦੰਦਾਂ ਨੂੰ ਨੰਗੇ ਕਰਕੇ ਕਿਹਾ, "Welcome to Canada. ਤੁਹਾਡੇ ਸਾਰੇ ਪੇਪਰ 2 ਹਫ਼ਤਿਆਂ ਵਿੱਚ ਤੁਹਾਡੇ ਘਰੇ ਪਹੁੰਚ ਜਾਣਗੇ।" ਇਵੇਂ ਸਾਨੂੰ ਕਿਹਾ ਸੀ ਇੰਟਰਵਿਊ ਤੋਂ ਬਾਅਦ। ਗੋਰੀ ਦੀ ਸਮਾਈਲ ਮੇਰੇ ਦਿਲ ਦੀ ਧੜਕਣ ਵਧਾ ਗਈ। ਇਸ ਤਰ੍ਹਾਂ ਲੱਗਿਆ ਜਿਵੇਂ ਸੁਪਨਾ ਦੇਖ ਰਹੀ ਹੋਵਾਂ। ਮੇਰਾ ਜੀ ਕਰੇ ਮੈਂ ਭੱਜ ਕੇ ਗੋਰੀ ਨੂੰ ਜੱਫੀ ਪਾ ਲਵਾਂ, ਗੱਲ੍ਹ ਤੇ ਪੋਲੀ ਜਿਹੀ ਕਿਸ ਕਰਾਂ। ਲੜਕੀ ਸੀ ਮੂਹਰੇ ਨਾ, ਉਹ ਮੂਹਰੇ ਵੀ ਔਰਤ ਸੀ। Thank you, thank you ਦਾ ਪਾਠ ਕਰਾਂ। ਮਨ ਨੂੰ ਅੱਖਾਂ ਤੇ ਵਿਸ਼ਵਾਸ ਨਾ ਹੋਇਆ। ਮੈਂ ਸੋਚਾਂ, ਸਾਨੂੰ ਤਾਂ ਆਪਣੇ ਹੀ ਦੇਸ਼ ਵਿੱਚ ਦੂਜੀ ਸਟੇਟ ਵੱਲ ਲੰਘਣ ਨਹੀਂ ਦੇ ਰਹੇ। ਕੀ ਸੋਚਿਆ ਉਹਨੇ? ਸਾਨੂੰ ਤਾਂ ਆਪਣੇ ਦੇਸ਼ ਵਿੱਚ ਹੀ ਦੂਜੀ ਸਟੇਟ ਵੱਲ ਲੰਘਣ ਨਹੀਂ ਦੇ ਰਹੇ। ਕਦੋਂ ਨਹੀਂ ਸੀ ਲੰਘਣ ਦਿੰਦੇ? ਹਾਂ, ਕਿਸਾਨ ਮੋਰਚੇ ਵੇਲੇ। ਅੱਖਾਂ ਵਿੱਚ ਟੀਅਰ ਗੈਸ ਤੇ ਸਿਰਾਂ ਵਿੱਚ ਗੋਲੀਆਂ ਮਾਰਦੇ ਹਨ। ਜਿਨ੍ਹਾਂ ਲਈ ਫਾਂਸੀ ਦੇ ਫੰਦੇ ਆਪਣੇ ਗਲਾਂ ਵਿੱਚ ਪਵਾਏ, ਚਾਹ ਬਣਾਉਂਦਿਆਂ ਨੂੰ, ਜੂਠੇ ਗਲਾਸ ਧੋਂਦਿਆਂ ਨੂੰ ਰਾਜ ਭਾਗ ਲੈ ਕੇ ਦਿੱਤਾ, ਉਹੀ ਸਾਡੇ ਖੂਨ ਦੀ ਹੋਲੀ ਖੇਲਦੇ ਹਨ। ਅੱਖਾਂ ਦਿਖਾਉਂਦੇ ਹਨ, ਅੰਨਦਾਤਾ ਦੀਆਂ ਇੱਜ਼ਤਾਂ ਮਿੱਟੀ ਵਿੱਚ ਰੋਲਦੇ ਹਨ। ਸੜਕਾਂ ਤੇ ਫੁੱਲਾਂ ਦੀ ਵਰਖਾ ਕਰਨ ਦੀ ਥਾਂ ਕਿੱਲ ਬੀਜਦੇ ਹਨ। ਉਹ ਠੋਕਦੇ ਸੀ ਨਾ ਕਿੱਲ, ਵੀ ਲੰਘ ਨਾ ਜਾਣ। ਮੈਂ ਸੋਚਾਂ, ਗੋਰੀ ਚਮੜੀ ਬਰਾਊਨ ਚਮੜੀ ਤੋਂ ਕਿੰਨੀ ਚੰਗੀ ਹੈ। ਮੈਂ ਸੋਚਾਂ, ਗੋਰੀ ਚਮੜੀ ਬਰਾਊਨ ਚਮੜੀ ਤੋਂ ਕਿੰਨੀ ਚੰਗੀ ਹੈ। ਧੰਨਵਾਦ ਜੀ।